ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਜੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ 7.5 ਮੀਟਰ ਤੇ ਕਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਤੇ ਪੱਗ ਨੂੰ ਸਾਈਡ ਤੋਂ ਕੱਢਣ ਲਈ ਆਪਾਂ ਸਾਈਡ ਤੇ ਜੂੜਾ ਕਰਿਆ ਜੀ। ਤੇ ਜਿਹੜੀ ਪੱਗ ਦੀ ਪੂਣੀ ਆ ਉਹ ਆਪਾਂ ਆਮ ਤਰੀਕੇ ਨਾਲ ਹੀ ਕਰੀ ਆ। ਤੇ ਜਿਹੜਾ ਪਹਿਲਾ ਲੜ ਲਗਾਉਣਾ ਉਹਨੂੰ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪਹਿਲਾਂ ਥੱਲੇ ਨੂੰ ਲੜ ਨੂੰ ਖਿੱਚ ਲੈਣਾ ਹੈ। ਖਿੱਚ ਕੇ ਲੜ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਫਿਰ ਆਪਾਂ ਲੜ ਨੂੰ ਲਗਾ ਦੇਣਾ ਹੈ ਅੱਧੀ ਅੱਖ ਤੇ ਅੱਧੀ ਗੱਲ ਢੱਕ ਕੇ। ਤੇ ਜਿਹੜਾ ਦੂਜਾ ਲੜ ਲਗਾਉਣਾ ਆਪਾਂ ਉਹਨੂੰ ਆਪਾਂ ਜਿਹੜਾ ਪਹਿਲਾ ਲੜ ਲਗਾਇਆ ਸੀ ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖਾਂਗੇ ਲੜ ਨੂੰ। ਥੱਲੇ ਰੱਖ ਕੇ ਆਪਾਂ ਲੜ ਨੂੰ ਪਹਿਲਾਂ ਥੱਲੇ ਨੂੰ ਖਿੱਚਾਂਗੇ। ਖਿੱਚ ਕੇ ਆਪਾਂ ਲੜ ਨੂੰ ਇੱਕ ਵਾਰੀ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਥੱਲੇ ਨੂੰ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਫਿਰ ਆਪਾਂ ਉੱਪਰ ਥੱਲੇ ਅੱਧਾ ਅੱਧਾ ਫੋਲਡ ਕਰ ਲੈਣਾ ਹੈ। ਤੇ ਜਿੰਨਾ ਕੁ ਆਪਾਂ ਫਾਸਲਾ ਰੱਖਣਾ ਓਨਾ ਕੁ ਆਪਾਂ ਫਾਸਲਾ ਰੱਖ ਕੇ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਤੀਜਾ ਲੜ ਲਗਾਉਣਾ ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ ਜਿਹੜਾ ਦੂਜਾ, ਜਿਵੇਂ ਦੂਜਾ ਲੜ ਲਗਾਇਆ ਸੀ। ਪਹਿਲਾਂ ਲੜ ਨੂੰ ਬੈਕ ਤੋਂ ਦੱਬ ਲੈਣਾ ਹੈ। ਦੱਬ ਕੇ ਫਿਰ ਆਪਾਂ ਜਿਹੜਾ ਦੂਜਾ ਲੜ ਲਗਾਇਆ ਸੀ ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖਾਂਗੇ ਲੜ ਨੂੰ। ਥੱਲੇ ਰੱਖ ਕੇ ਲੜ ਨੂੰ ਇੱਕ ਵਾਰੀ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਫਿਰ ਆਪਾਂ ਉੱਪਰ ਥੱਲੇ ਹਲਕਾ ਜਿਹਾ ਫੋਲਡ ਕਰਾਂਗੇ। ਫੋਲਡ ਕਰਕੇ ਲੜ ਨੂੰ ਲਗਾ ਦੇਣਾ। ਫਿਰ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਤੇ ਹੁਣ ਬਾਅਦ ਦੇ ਨਾਲ ਆਪਾਂ ਲੜ ਦੀ ਸਫਾਈ ਕਰ ਲੈਣੀ ਹੈ ਜੀ।
ਜਿਹੜਾ ਆਪਾਂ ਚੌਥਾ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਹੀ ਲਗਾਵਾਂਗੇ। ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ, ਉਹ ਲੜ ਦੇ ਆਪਾਂ ਹਲਕਾ ਥੱਲੇ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਥੱਲੇ ਨੂੰ ਲੜ ਨੂੰ ਖਿੱਚ ਲੈਣਾ। ਖਿੱਚ ਕੇ ਆਪਾਂ ਪਹਿਲਾਂ ਲੜ ਨੂੰ ਇੱਕ ਵਾਰੀ ਮੋੜਾਂਗੇ। ਮੋੜ ਕੇ ਫਿਰ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਸਾਫ਼ ਕਰਕੇ ਫਿਰ ਆਪਾਂ ਉੱਪਰੋਂ ਤੇ ਥੱਲੇ ਲੜ ਨੂੰ ਅੱਧਾ ਅੱਧਾ ਹਲਕਾ ਜਿਹਾ ਫੋਲਡ ਕਰ ਲਾਂਗੇ। ਹਲਕਾ ਜਿਹਾ ਫੋਲਡ ਕਰਕੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਫਿਰ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਆਪਾਂ ਬਾਅਦ ਦੇ ਨਾਲ ਸਾਰੇ ਲੜਾਂ ਦੀ ਸਫਾਈ ਕਰ ਲੈਣੀ ਹੈ। ਅਤੇ ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ, ਉਹਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਚੌਥਾ ਲੜ ਲਗਾਇਆ ਸੀ, ਉਹ ਲੜ ਦੇ ਆਪਾਂ ਹਲਕਾ ਜਿਹਾ ਥੱਲੇ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਫਿਰ ਆਪਾਂ ਲੜ ਨੂੰ ਇੱਕ ਗੇਰੀ ਥੱਲੇ ਨੂੰ ਥੱਲਿਓਂ ਮੋੜਾਂਗੇ। ਮੋੜ ਕੇ ਆਪਾਂ ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਫੇਰ ਆਪਾਂ ਉਸੇ ਤਰੀਕੇ ਨਾਲ ਉੱਪਰੋਂ ਦੇ ਥੱਲੇ ਹਲਕਾ ਹਲਕਾ ਫੋਲਡ ਕਰ ਲਾਂਗੇ। ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਹੋਰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਮਿਲਦੀਆਂ ਰਹਿਣ। ਫਿਰ ਆਪਾਂ ਬਾਅਦ ਦੇ ਨਾਲ ਲੜਾਂ ਦੀ ਸਫਾਈ ਕਰ ਲੈਣੀ ਹੈ।
ਤੇ ਜਿਹੜਾ ਆਪਾਂ ਛੇਵਾਂ ਲੜ ਲਗਾਉਣਾ, ਜਿਹੜੇ ਥੱਲੇ ਦੋ ਪੱਲੇ ਹੁੰਦੇ ਆ, ਉਹਨੂੰ ਉਹਨਾਂ 'ਚੋਂ ਅੰਦਰਲੇ ਪੱਲੇ ਨੂੰ ਆਪਾਂ ਉੱਪਰ ਫੋਲਡ ਕਰ ਲੈਣਾ ਤਾਂ ਜੋ ਜਿਹੜੀ ਆਪਣੀ ਸ਼ੇਪ ਆ ਉੱਧਰੋਂ ਨਿਕਲੇ। ਅਤੇ ਆਪਾਂ ਬੈਕ ਤੋਂ ਪਿੰਚ ਕਰਕੇ ਲੜ ਨੂੰ ਜਿਹੜਾ ਪੰਜਵਾਂ ਲੜ ਲਗਾਇਆ ਸੀ ਉਹ ਲੜ ਦੇ ਆਪਾਂ ਥੱਲੇ ਰੱਖਾਂਗੇ। ਲੜ ਨੂੰ ਥੱਲੇ ਰੱਖ ਕੇ ਆਪਾਂ ਪਹਿਲਾਂ ਲੜ ਨੂੰ ਇੱਕ ਗੇਰੀ ਥੱਲਿਓਂ ਫੋਲਡ ਕਰਾਂਗੇ। ਅੰਗੂਠੇ ਨਾਲ ਜਿੰਨਾ ਕੁ ਫੋਲਡ ਹੁੰਦਾ ਅੰਦਰ ਨੂੰ ਆਪਾਂ ਫੋਲਡ ਕਰ ਦੇਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਉਹ ਆਪਣੀ ਪ੍ਰੋਬਲਮ ਸੋਲਵ ਕਰ ਸਕਣ। ਅਤੇ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਲੈਣਾ। ਫਿਰ ਆਪਾਂ ਬਾਅਦ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਹੈ। ਅਤੇ ਹੁਣ ਆਪਾਂ ਬਾਅਦ ਦੇ ਨਾਲ ਪੇਚਾਂ ਦੀ ਸਫਾਈ ਕਰ ਲਾਂਗੇ। ਪੇਚਾਂ ਦੀ ਮਗਰ ਤੱਕ ਸਫਾਈ ਕਰਨ ਲਈ ਤੁਸੀਂ ਡਬਲ ਸ਼ੀਸ਼ੇ ਦੀ ਵੀ ਵਰਤੋਂ ਕਰ ਸਕਦੇ ਹੋ। ਹੁਣ ਆਪਾਂ ਬਾਅਦ ਦੇ ਨਾਲ ਜਿਹੜੇ ਲੜਾਂ 'ਚ ਬਣਨੇ ਉਹ ਆਪਾਂ ਕੱਢ ਲੈਣੇ ਨੇ।
ਨੱਕ ਦੀ ਸੇਧ 'ਚ ਆਪਾਂ ਪੱਗ ਪੈਨ ਲਗਾ ਲੈਣਾ ਹੈ। ਪੱਗ ਪੈਨ ਲਗਾ ਕੇ ਜਿਹੜਾ ਲੜ ਆ ਉਹਨੂੰ ਆਪਾਂ ਉੱਪਰ ਦੇ ਥੱਲੇ ਅੱਧਾ ਅੱਧਾ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਲੜ ਨੂੰ ਪਹਿਲਾਂ ਰੱਖ ਲੈਣਾ ਹੈ। ਰੱਖ ਕੇ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰ ਜਿਹੜੇ ਛੇਵੇਂ ਲੜ 'ਚ ਬਣਦੇ ਉਹ ਆਪਾਂ ਬਾਲ ਦੇ ਨਾਲ ਕੱਢ ਲਾਂਗੇ। ਅਤੇ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀ ਲੜ ਨੂੰ ਪੱਗ ਪੈਨ ਦੇ ਥੱਲੇ ਰੱਖਾਂਗੇ। ਥੱਲੇ ਰੱਖ ਕੇ ਫਿਰ ਆਪਾਂ ਉਹਨੂੰ ਸੱਜੇ ਪਾਸੇ ਵੱਲ ਨੂੰ ਮੋੜ ਦਾਂਗੇ। ਮੋੜ ਕੇ ਜਿੰਨਾ ਕੁ ਆਪਣਾ ਛੇਵਾਂ ਲੜ ਚੌੜਾ ਉਹਦੇ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ। ਜਿਹੜੇ ਛੇਵੇਂ ਲੜ 'ਚ ਬਣਦੇ ਉਹ ਆਪਾਂ ਬਾਲ ਦੇ ਨਾਲ ਕੱਢ ਲੈਣੇ ਨੇ। ਅਤੇ ਜਿਹੜਾ ਆਪਾਂ ਸਿਰ ਢੱਕਣਾ ਪਹਿਲਾਂ ਲੜ, ਜਿਹੜਾ ਪਹਿਲਾਂ ਲੜ ਲਗਾਇਆ ਸੀ ਉਹ ਲੜ ਨੂੰ ਉੱਪਰ ਖਿੱਚ ਲੈਣਾ ਹੈ। ਖਿੱਚ ਕੇ ਚੰਗੀ ਤਰ੍ਹਾਂ ਸਿਰ ਦੇ ਉੱਪਰ ਫੈਲਾ ਲੈਣਾ ਹੈ। ਫੈਲਾ ਕੇ ਆਪਾਂ ਬਾਲ ਦੇ ਨਾਲ ਜਾਂ ਹੱਥ ਦੇ ਨਾਲ ਦੱਬ ਲੈਣਾ ਹੈ। ਦੱਬ ਕੇ ਮਗਰਲੇ ਲੜ ਨੂੰ ਖਿੱਚ ਕੇ ਚੌੜਾ ਕਰਕੇ ਲਗਾ ਦੇਣਾ ਹੈ। ਵੀਡੀਓ ਵਧੀਆ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਲਦੀ ਵੀਡੀਓ ਲੈ ਕੇ ਮਿਲਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।